ਮੈਨੂੰ ਆਪਣੇ ਨਗਰ ਵਾਲਿਆਂ ਨੇ, ਨਡਾਲਾ ਵਾਸੀਆਂ ਨੇ, ਮਹੱਲੇ ਵਾਸੀਆਂ ਨੇ ਚੌਥੀ ਵਾਰੀ, ਲਗਾਤਾਰ ਚੌਥੀ ਵਾਰੀ ਮੈਨੂੰ ਸਭ ਤੋਂ ਵੱਧ ਵੋਟਾਂ ਪਾ ਕੇ ਮਾਣ ਬਖਸ਼ਿਆ। ਮੈਂ ਆਪਣੇ ਪਿੰਡ ਦਾ, ਮਹੱਲੇ ਵਾਲਿਆਂ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਚੌਥੀ ਵਾਰੀ ਭਰੋਸਾ ਜਤਾਇਆ। ਠੀਕ ਹੈ ਜੀ।
ਠੀਕ ਹੈ ਜੀ। ਟੋਟਲ ਜੇ VOTING ਦੀ ਆਪਾਂ ਗੱਲ ਕਰੀਏ, ਕਿੰਨੀ ਟੋਟਲ ਵੋਟ ਜਿਹੜੀ ਤੁਹਾਨੂੰ ਪਈ ਸੀ?
ਵੋਟ ਤਾਂ ਮੈਨੂੰ ਹਰ ਵਾਰੀ ਸਭ ਤੋਂ ਵੱਧ ਪੈਂਦੀ, ਸਾਰੀ ਵੋਟ ਮੈਨੂੰ ਹੀ ਪੈਂਦੀ ਹੈ ਜੀ। ਜਿਹੜੀ ਗੱਲ ਵੋਟ ਦੀ ਕੋਈ ਗਿਣਤੀ ਨਹੀਂ।
ਠੀਕ ਹੈ।
ਜਿੰਨੇ ਸਾਰੇ ਨੇ ਮੈਨੂੰ ਵੋਟ ਪਾਈ ਆ ਤੇ ਸਾਰੇ ਪਿੰਡ ਦਾ ਮੈਂ ਜਿੱਦਾਂ ਪਹਿਲਾਂ ਕੰਮ ਕਰਦਾ ਸੀ, ਇਹ ਨਹੀਂ ਮੈਂ ਆਪਣੇ ਵਾਰਡ ਇਕੱਲੇ ਦਾ, ਸਾਰੇ ਹੀ ਪਿੰਡ ਦਾ ਕੰਮ ਉਸੇ ਤਰ੍ਹਾਂ ਮੈਂ ਕਰਨਾ ਫਿਰ। ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ, ਨਗਰ ਵਾਸੀਆਂ ਨੇ, ਜਿਨ੍ਹਾਂ ਮੇਰੇ ਤੇ ਭਰੋਸਾ ਜਤਾਇਆ, ਗਿਆ ਵੀ ਮੈਂ ਆਪਣੇ ਪਿੰਡ ਵਾਲਿਆਂ ਦਾ, ਕੋਈ ਮਹੱਲੇ ਦਾ, ਕੋਈ ਵਾਰਡ ਦਾ ਬੰਦਾ, ਜਿੱਦਾਂ ਮੇਰਾ ਦਫ਼ਤਰ ਆਪਣਾ ਤੇ ਲੱਖਾਂ ਦਾ ਚੌਂਕ 'ਚ ਬੈਠਾ, ਉਸੇ ਤਰ੍ਹਾਂ ਹੀ ਬੈਠਾ ਰਹਾਂਗਾ। ਇਹ ਨਹੀਂ ਕਿਸੇ ਨੂੰ ਮਹਿਸੂਸ ਹੋਏਗਾ ਮੈਂ ਉਹ ਮਹੱਲਿਓਂ ਆਇਆ, ਆਹ ਮਹੱਲਿਓਂ ਆਇਆ, ਇਹ ਕੰਮ ਨਹੀਂ ਹੋਣਾ ਮੇਰੇ ਤੋਂ ਵੀ ਮੈਂ ਸਾਰਿਆਂ ਦੇ ਕੰਮ ਕਰਨਾ।
ਜੋਸ਼ੀ ਸਾਹਿਬ, ਜੇ ਵਾਰਡ ਦੀ ਗੱਲ ਕੀਤੀ ਜਾਏ ਤੇ ਕਿਹੜੀ ਵਾਰਡ ਵੱਲੋਂ ਤੁਸੀਂ ਖੜੇ ਸੀ ਜਿੱਦਾਂ?
ਮੈਂ ਸੱਤ ਨੰਬਰ ਵਾਰਡ ਵੱਲੋਂ ਸੀ।
ਠੀਕ ਹੈ ਜੀ।
ਠੀਕ ਹੈ, ਵਾਰਡ ਦਾ ਕੋਈ ਰੌਲਾ ਨਹੀਂ ਮੇਰੇ ਨਾਲ, ਮੈਂ ਸਾਰੇ ਪਿੰਡ ਦਾ ਸਾਂਝਾ ਵਾਂ ਤੇ ਸਾਂਝੇ ਕੰਮ ਕਰਦਾ ਵਾਂ, ਵਾਰਡ ਦਾ ਮੇਰਾ ਕੋਈ ਰੌਲਾ ਨਹੀਂ।
ਠੀਕ।
ਠੀਕ ਹੈ ਜੀ।
ਪਿੰਡ ਦੇ ਜੇ ਵਿਕਾਸ ਦੀ ਗੱਲ ਕਰੀਏ, ਹੁਣ ਕਿਹੜੇ ਕਿਹੜੇ ਤੁਹਾਡੇ ਵੱਲੋਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਟੀਚਾ ਕੀ ਹੈ ਨਡਾਲੇ ਦੇ ਵਿੱਚ ਜਿਹੜਾ ਹੁਣ ਆਉਣ ਵਾਲੇ ਸਮੇਂ 'ਚ ਵਿਕਾਸ ਦੇ ਕੰਮ ਜਿਹੜੇ?
ਨਡਾਲੇ ਨਡਾਲੇ ਦੇ ਵਿੱਚ ਮੁੱਖ ਟੀਚਾ ਪਾਣੀ ਦਾ, ਸੀਵਰੇਜ ਦਾ, ਇਹਨੂੰ ਅਸੀਂ ਪਹਿਲੇ ਆਧਾਰ ਤੇ ਕਰਾਂਗੇ ਤੇ ਬਾਕੀ ਲਾਈਟਾਂ, ਗਲੀਆਂ, ਨਾਲੀਆਂ ਸਭ ਬਣੀਆਂ ਹੋਈਆਂ ਵਾ, ਕੋਈ ਗਲੀ ਬਣਾਉਣ ਦੀ ਲੋੜ ਨਹੀਂ, ਕੋਈ ਲਾਈਟ ਲਾਉਣ ਦੀ ਲੋੜ ਨਹੀਂ ਗਲੀਆਂ 'ਚ। ਮੇਨ ਮੁੱਦਾ ਸਾਡਾ ਪਾਣੀ ਦਾ ਨਿਕਾਸ ਆ, ਅਸੀਂ ਪਹਿਲੇ ਆਧਾਰ ਤੇ ਪਾਣੀ ਦਾ ਨਿਕਾਸ ਦਾ ਮੁੱਦਾ ਹੱਲ ਕਰਾਂਗੇ। ਤੇ ਜੋ ਕਿ ਕੰਮ ਚੱਲਦਾ ਵੀ ਪਿਆ ਵਾ, ਆਪਣੇ ਟੀਟ ਪਲਾਂਟ ਦਾ ਕੰਮ ਚੱਲ ਰਿਹਾ ਵਾ, ਪੈਪ ਪੈ ਰਹੇ ਨੇ ਤੇ ਪੈਪ ਮੇਰੇ ਖਿਆਲ ਮਾਡਲ ਟਾਊਨ ਤੱਕ ਪੈ ਗਏ ਨੇ ਤੇ ਰਹਿ ਗਿਆ ਥੋੜਾ ਜਿਹਾ ਹੋਰ, ਤੇ ਟੀਟ ਪਲਾਂਟ ਦਾ ਕੰਮ ਚੱਲਦਾ ਪਿਆ ਆਲਰੇਡੀ ਤੇ ਅੱਠ ਨੌਂ ਕਰੋੜ ਰੁਪਈਆ ਮਨਜ਼ੂਰ ਹੋਇਆ ਪਿਆ ਸੀਵਰੇਜ ਵਾਸਤੇ।
ਹਾਂਜੀ। ਤੇ ਦੇਖਿਆ ਜਾਵੇ ਹਾਲ ਹੀ ਦੇ ਵਿੱਚ ਜਿਹੜੇ ਹਲਕਾ ਇੰਚਾਰਜ ਨੇ ਐਡ ਜਿਹੜਾ ਨਡਾਲਾ ਤੋਂ ਸੁਭਾਨਪੁਰ ਸੜਕ ਦਾ ਵੀ ਉਦਘਾਟਨ ਕੀਤਾ ਗਿਆ ਵਾ।
ਹਾਂਜੀ, ਤਾਂ ਪਿੱਛੇ ਦੋ ਚਾਰ ਦਿਨ ਹੀ ਹੋਏ ਆ, ਦੋਨਾਂ ਸਾਈਡਾਂ ਤੋਂ ਪੰਜ ਪੰਜ ਫੁੱਟ ਸੜਕ ਚੌੜੀ ਹੋਣੀ ਹੈ ਜੀ ਤੇ ਥੋੜੀ ਜਿਹੀ ਕਮੀ ਸੀ ਵਿੱਚ ਦਰਖਤ ਵੱਢਣ ਦੀ, ਉਹਦੀ ਵੀ ਮਨਜ਼ੂਰੀ ਆ ਗਈ ਆ ਤੇ ਥੋੜੇ ਦਿਨਾਂ 'ਚ ਸੜਕ ਦਾ ਵੀ ਕੰਮ ਚੱਲ ਪੈਣਾ ਜੀ।
ਮੋਨਿਕਾ ਜੋਸ਼ੀ, ਮੈਂ ਧੰਨਵਾਦੀ ਹਾਂ ਸਾਰਿਆਂ ਦੇ ਆਪਣੇ ਸੱਤ ਨੰਬਰ ਵਾਰਡ ਦੀ ਤੇ ਆਪਣੇ ਨਡਾਲੇ ਵਾਸੀਆਂ ਦੀ, ਜਿਨ੍ਹਾਂ ਨੇ ਸਾਨੂੰ ਵੱਧ ਤੋਂ ਵੱਧ ਵੋਟ ਪਾ ਕੇ ਸਾਨੂੰ ਇੱਜ਼ਤ ਮਾਣ ਬਖਸ਼ੀ ਆ। ਚੌਥੀ ਵਾਰੀ ਅਸੀਂ ਬਣੇ, ਸਭ ਤੋਂ ਜ਼ਿਆਦਾ ਲੀਡ ਲੈ ਕੇ ਜਿੱਤੇ ਆ ਤੇ ਅਸੀਂ ਅ, ਜਿੱਦਾਂ ਅੱਗੇ ਕੰਮ ਕੀਤੇ ਆ, ਅਸੀਂ ਹੁਣ ਵੀ ਅਗਾਂਹ ਕਰਾਂਗੇ, ਅੱਗੇ ਤੋਂ ਜ਼ਿਆਦਾ ਕਰਕੇ ਅਸੀਂ ਤਾਂ ਕੰਮ ਆਪਣੇ ਜਿੱਤ ਪ੍ਰਾਪਤ ਅੱਗੋਂ ਵੀ ਕਰਾਂਗੇ ਅਸੀਂ ਆਪਣੇ। ਧੰਨਵਾਦ।